ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀਓ, ਸਾਡੇ YouTube channel 'ਚ ਆਪ ਜੀ ਦਾ ਬਹੁਤ ਬਹੁਤ ਸਵਾਗਤ ਹੈ। ਅਸੀਂ ਅੱਜ ਆਪ ਜੀ ਨੂੰ ਇੱਕ ਟਿਊਨ ਤੇ ਤਿੰਨ ਸ਼ਬਦ ਗਾਇਨ ਕਰਵਾਵਾਂਗੇ। ਪਹਿਲਾ ਸ਼ਬਦ ਹੈ ਗਾਓ ਭਾਈ ਗੁਰਬਾਣੀ ਗਾਓ ਭਾਈ। ਇਹ ਆਪ ਜੀ ਨੂੰ ਅੰਮ੍ਰਿਤ ਕੀਰਤਨ ਵਿਖੇ ਛੇ ਸੌ ਛਿਆਸੀ ਤੇ ਸ਼ਬਦ ਸੁਭਾਇਮਾਨ ਹੈ, ਜੋ ਆਪ ਜੀ ਨੂੰ ਮਿਲ ਜਾਏਗਾ। ਦੂਸਰਾ ਸ਼ਬਦ ਹੈ ਛੇ ਸੌ ਪਚਾਸੀ ਤੇ ਅੰਮ੍ਰਿਤ ਬਾਣੀ ਅਮਿਓ ਰਸ ਅੰਮ੍ਰਿਤ ਹਰ ਕਾ ਨਾਉ। ਤੀਸਰਾ ਸ਼ਬਦ ਹੈ ਅੰਮ੍ਰਿਤ ਬਚਨ ਸਾਧ ਕੀ ਬਾਣੀ, ਜੋ ਜੋ ਜਪੇ ਤਿਸ ਕੀ ਗਤ ਹੋਏ, ਹਰ ਹਰ ਨਾਮ ਨਿਤ ਰਸਨ ਬਖਾਨੀ। ਸਾਧ ਸੰਗਤ ਜੀਓ, ਪਹਿਲਾ ਸ਼ਬਦ ਜਿਹੜਾ ਹੈਗਾ ਅਸੀਂ ਆਪ ਜੀ ਨੂੰ ਪੂਰਾ ਗਾਇਨ ਕਰਾਂਗੇ ਔਰ ਜਿਹੜੇ ਦੋ ਸ਼ਬਦ ਹੈਗੇ ਨੇ ਉਹਦੇ ਵਿੱਚ ਅਸੀਂ ਆਪ ਜੀ ਨੂੰ ਇੱਕ ਅੰਤਰਾ ਔਰ ਇੱਕ ਸਥਾਈ ਆਪ ਹੀ ਆਪ ਨੂੰ ਦੱਸਾਂਗੇ ਜੀ। ਆਪ ਉਸੇ ਤਰ੍ਹਾਂ ਸਾਰੇ ਅੰਤਰੇ ਆਪ ਜੀ ਕੱਢਣ ਦੀ ਕਿਰਪਾਲਤਾ ਕਰਨਾ ਜੀ। ਜੇ ਆਪ ਜੀ ਸ਼ਬਦ ਚੰਗਾ ਲੱਗੇ ਤਾਂ ਆਪ ਲਾਈਕ ਐਂਡ ਸ਼ੇਅਰ ਕਰਨਾ ਜੀ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਆਪ ਜੀ ਦਾ ਸਹਿਯੋਗ ਸਾਡੇ ਨਾਲ ਹੈ ਜੀ। ਸ਼ਬਦ ਨੂੰ ਸਰਵਣ ਕਰੋ ਜੀ। ਸ਼ਬਦ ਤੋਂ ਉਪਰੰਤ ਇੱਕ ਫਿੰਗਰਸ ਨਾਲ ਆਪ ਜੀ ਸਲੋ ਸਲੋ ਵੀ ਗਾਇਨ ਕਰਕੇ ਦੱਸਾਂਗੇ, ਜਿਹੜਾ ਕਿ ਆਪ ਜੀ ਇਸ ਨੂੰ ਆਸਾਨੀ ਨਾਲ ਕਰ ਸਕਦੇ ਹੋ ਸਕਦੇ ਹੋ ਜੀ। ਸ਼ਬਦ ਨੂੰ ਸਰਵਣ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗਾਵੋ ਭਾਈ, ਗਾਵੋ ਭਾਈ, ਗੁਰਬਾਣੀ ਗਾਵੋ ਭਾਈ। ਗਾਵੋ ਭਾਈ, ਗਾਵੋ ਭਾਈ, ਗੁਰਬਾਣੀ ਗਾਵੋ ਭਾਈ। ਗਾਵੋ ਭਾਈ, ਗਾਵੋ ਭਾਈ, ਗੁਰਬਾਣੀ ਗਾਵੋ ਭਾਈ, ਗੁਰਬਾਣੀ ਗਾਵੋ ਭਾਈ। ਓ ਸਫਲ ਸੁਖ ਦਾਈ, ਓ ਸਫਲ ਸੁਖ ਦਾਈ, ਪਾਓ ਗਾਵੋ ਭਾਈ, ਗਾਵੋ ਭਾਈ, ਗਾਵੋ ਭਾਈ, ਗੁਰਬਾਣੀ ਗਾਵੋ ਭਾਈ, ਗੁਰਬਾਣੀ ਗਾਵੋ ਭਾਈ। ਗੁਰ ਪੂਰੇ ਪੂਰੀ ਕੀਨੀ, ਗੁਰ ਪੂਰੇ ਪੂਰੀ ਕੀਨੀ, ਬਖਸ਼ ਆਪਣੀ ਕਰ ਦੀਨੀ। ਬਖਸ਼ ਆਪਣੀ ਕਰ ਦੀਨੀ। ਗਾਵੋ ਭਾਈ, ਗਾਵੋ ਭਾਈ, ਗੁਰਬਾਣੀ ਗਾਵੋ ਭਾਈ, ਗੁਰਬਾਣੀ ਗਾਵੋ ਭਾਈ। ਨਿਤ ਆਨੰਦ ਸੁਖ ਪਾਇਆ, ਨਿਤ ਆਨੰਦ ਸੁਖ ਪਾਇਆ, ਥਾਉ ਸਗਲੇ ਸੁਖੀ ਵਸਾਇਆ। ਥਾਉ ਸਗਲੇ ਸੁਖੀ ਵਸਾਇਆ। ਗਾਵੋ ਭਾਈ, ਗਾਵੋ ਭਾਈ, ਗੁਰਬਾਣੀ ਗਾਵੋ ਭਾਈ, ਗੁਰਬਾਣੀ ਗਾਵੋ ਭਾਈ। ਗਾਵੋ ਭਾਈ, ਗਾਵੋ ਭਾਈ, ਗੁਰਬਾਣੀ ਗਾਵੋ ਭਾਈ, ਗੁਰਬਾਣੀ ਗਾਵੋ ਭਾਈ।
ਹਰ ਕੀ ਭਗਤ ਫਲ ਦਾਤੀ, ਹਰ ਕੀ ਭਗਤ ਫਲ ਦਾਤੀ। ਗੁਰ ਪੂਰੇ ਕਿਰਪਾ ਕਰ ਦੀਨੀ, ਗੁਰ ਪੂਰੇ ਕਿਰਪਾ ਕਰ ਦੀਨੀ। ਵਿਰਲੇ ਕਿਨਹੀ ਜਾਤੀ, ਵਿਰਲੇ ਕਿਨਹੀ ਜਾਤੀ। ਗਾਵੋ ਭਾਈ, ਗਾਵੋ ਭਾਈ, ਗੁਰਬਾਣੀ ਗਾਵੋ ਭਾਈ, ਗੁਰਬਾਣੀ ਗਾਵੋ ਭਾਈ। ਗਾਵੋ ਭਾਈ, ਗਾਵੋ ਭਾਈ, ਗੁਰਬਾਣੀ ਗਾਵੋ ਭਾਈ, ਗੁਰਬਾਣੀ ਗਾਵੋ ਭਾਈ। ਗੁਰਬਾਣੀ ਗਾਵੋ ਭਾਈ, ਗੁਰਬਾਣੀ ਗਾਵੋ ਭਾਈ। ਉਹ ਸਫਲ ਸਦਾ ਸੁਖਦਾਈ, ਉਹ ਸਫਲ ਸਦਾ ਸੁਖਦਾਈ। ਗਾਵੋ ਭਾਈ, ਗਾਵੋ ਭਾਈ, ਗੁਰਬਾਣੀ ਗਾਵੋ ਭਾਈ, ਗੁਰਬਾਣੀ ਗਾਵੋ ਭਾਈ। ਨਾਨਕ ਨਾਮ ਧਿਆਇਆ, ਨਾਨਕ ਨਾਮ ਧਿਆਇਆ, ਪੂਰਬ ਲਿਖਿਆ ਪਾਇਆ, ਪੂਰਬ ਲਿਖਿਆ ਪਾਇਆ, ਪੂਰਬ ਲਿਖਿਆ ਪਾਇਆ। ਗਾਵੋ ਭਾਈ, ਗਾਵੋ ਭਾਈ, Gurbani gao bhai, Gurbani gao bhai, ਗਾਵੋ ਭਾਈ, ਗਾਵੋ ਭਾਈ, Gurbani gao bhai, Gurbani gao bhai, Gurbani gao bhai।
Waheguru. ਸਾਧ ਸੰਗਤ ਜੀਓ, ਇਹ ਸ਼ਬਦ ਆਪ ਜੀ ਨੇ ਸੁਣਿਆ। ਹੁਣ ਆਪ ਜੀ ਨੂੰ ਦੂਸਰਾ ਸ਼ਬਦ ਜਿਹੜਾ ਹੈਗਾ ਔਰ ਤੀਸਰਾ, ਉਹਦੀ ਇੱਕ ਸਥਾਈ ਔਰ ਇੱਕ ਅੰਤਰਾ ਆਪ ਜੀ ਨੂੰ ਸਲੋ ਸਲੋ ਗਾਇਨ ਕਰਕੇ ਦੱਸਾਂਗੇ ਜੀ। ਆਪ ਜੀ ਸਰਵਣ ਕਰੋ ਜੀ। ਦੇਖੋ ਜੀ, ਸ਼ਬਦ ਉਹੀ ਰੋਟੇਸ਼ਨ ਤੇ ਹੈਗਾ ਜੀ ਸ਼ਬਦ। ਦੇਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੰਮ੍ਰਿਤ ਬਾਣੀ ਅਮਿਓ ਰਸ, ਅੰਮ੍ਰਿਤ ਹਰਿ ਕਾ ਨਾਉ। ਅੰਮ੍ਰਿਤ ਬਾਣੀ ਅਮਿਓ ਰਸ, ਅੰਮ੍ਰਿਤ ਹਰਿ ਕਾ ਨਾਉ, ਅੰਮ੍ਰਿਤ ਹਰਿ ਕਾ ਨਾਉ। ਅੰਮ੍ਰਿਤ ਬਾਣੀ ਅਮਿਓ ਰਸ, ਅੰਮ੍ਰਿਤ ਹਰਿ ਕਾ ਨਾਉ, ਅੰਮ੍ਰਿਤ ਹਰਿ ਕਾ ਨਾਉ। ਮਨ ਤਨ ਹਿਰਦੈ ਸਿਮਰ ਹਰ, ਮਨ ਤਨ ਹਿਰਦੈ ਸਿਮਰ ਹਰ, ਆਠ ਪਹਿਰ ਗੁਣ ਗਾਓ, ਆਠ ਪਹਿਰ ਗੁਣ ਗਾਓ। ਅੰਮ੍ਰਿਤ ਬਾਣੀ ਅਮਿਓ ਰਸ ਅੰਮ੍ਰਿਤ ਹਰ ਕਾ ਨਾਉ, ਅੰਮ੍ਰਿਤ ਹਰ ਕਾ ਨਾਉ। ਉਪਦੇਸ ਸੁਣੋ ਤੁਮ ਗੁਰ ਸਿੱਖੋ, ਉਪਦੇਸ ਸੁਣੋ ਤੁਮ ਗੁਰ ਸਿੱਖੋ, ਸੱਚਾ ਇਹ ਸੁਆਉ, ਸੱਚਾ ਇਹ ਸੁਆਉ। ਅੰਮ੍ਰਿਤ ਬਾਣੀ ਅਮਿਓ ਰਸ ਅੰਮ੍ਰਿਤ ਹਰ ਕਾ ਨਾਉ, ਅੰਮ੍ਰਿਤ ਹਰ ਕਾ ਨਾਉ, ਅੰਮ੍ਰਿਤ ਹਰ ਕਾ ਨਾਉ। ਵਾਹਿਗੁਰੂ।
ਤੀਸਰਾ ਸ਼ਬਦ ਜੀ।
ਅੰਮ੍ਰਿਤ ਬਚਨ ਸਾਧ ਕੀ ਬਾਣੀ, ਅੰਮ੍ਰਿਤ ਬਚਨ ਸਾਧ ਕੀ ਬਾਣੀ, ਅੰਮ੍ਰਿਤ ਬਚਨ ਸਾਧ ਕੀ ਬਾਣੀ, ਅੰਮ੍ਰਿਤ ਬਚਨ ਸਾਧ ਕੀ ਬਾਣੀ। ਜੋ ਜੋ ਜਪੈ ਤਿਸ ਕੀ ਗਤ ਹੋਏ, ਜੋ ਜੋ ਜਪੈ ਤਿਸ ਕੀ ਗਤ ਹੋਏ, ਹਰ ਹਰ ਨਾਮ ਤਿਨ ਰਸਨ ਬਖਾਨੀ, ਹਰ ਹਰ ਨਾਮ ਤਿਨ ਰਸਨ ਬਖਾਨੀ। ਅੰਮ੍ਰਿਤ ਬਚਨ ਸਾਧ ਕੀ ਬਾਣੀ, ਅੰਮ੍ਰਿਤ ਬਚਨ ਸਾਧ ਕੀ ਬਾਣੀ, ਅੰਮ੍ਰਿਤ ਬਚਨ ਸਾਧ ਕੀ ਬਾਣੀ, ਅੰਮ੍ਰਿਤ ਬਚਨ ਸਾਧ ਕੀ ਬਾਣੀ।
ਕਲੀ ਕਾਲ ਕੋ ਮਿਟੇ ਕਲੇਸ਼ਾ, ਕਲੀ ਕਾਲ ਕੈ ਮਿਟੇ ਕਲੇਸ਼ਾ, ਏਕੋ ਨਾਮ ਮਨ ਮਾਹੇ ਪਰਵੇਸਾ, ਏਕੋ ਨਾਮ ਮਨ ਮਾਹੇ ਪਰਵੇਸਾ। ਸਾਧੂ ਤੂਰ ਮੁਖ ਮਸਤਕ ਲਾਈ, ਸਾਧੂ ਤੂਰ ਮੁਖ ਮਸਤਕ ਲਾਈ, ਨਾਨਕ ਉਧਰੈ ਹਰ ਗੁਰ ਸ਼ਰਨਾਈ, ਨਾਨਕ ਉਧਰੇ ਹਰ ਗੁਰ ਸ਼ਰਨਾਈ। ਅੰਮ੍ਰਿਤ ਬਚਨ ਸਾਧ ਕੀ ਬਾਣੀ, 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 ਅੰਮ੍ਰਿਤ ਅੰਮ੍ਰਿਤ ਬਚਨ ਸਾਧ ਕੀ ਬਾਣੀ। ਵਾਹਿਗੁਰੂ।
ਸਾਧ ਸੰਗਤ ਜੀਓ, ਤਿੰਨੋਂ ਸ਼ਬਦ ਗਾਇਨ ਕੀਤੇ ਨੇ, ਆਪ ਜੀ ਸਲੋ ਸਲੋ ਇੱਕ ਵਾਰੀ ਦੇਖੋ ਜੀ। ਪਹਿਲੀ ਜਿਹੜੀ ਸ਼ਬਦ ਹੈਗਾ, ਅਸੀਂ ਉਹਦਾ ਆਪ ਜੀ ਨੂੰ ਸਲੋ ਸਲੋ ਗਾਇਨ ਕਰਕੇ ਦੱਸਾਂਗੇ ਜੀ। ਇੱਕ ਅੰਤਰਾ ਔਰ ਇੱਕ ਸਥਾਈ, ਆਪ ਜੀ ਸਰਵਣ ਕਰੋ ਜੀ। ਵਾਹਿਗੁਰੂ ਜੀ, ਦੇਖੋ ਜੀ।
ਗਾਵੋ ਬਾਈ ਗਾਵੋ ਪਾਈ, ਗਾਵੋ ਗਾਵੋ ਪਾਈ, ਗਾਵੋ ਪਾਈ, ਰੇ ਦ ਪ ਮ ਪ, ਗਾਵੋ ਪਾਈ, ਗਾਵੋ ਪਾਈ, ਗਾਵੋ ਪਾਈ, ਮ ਗ ਰੇ ਗ ਮ, ਗਾਵੋ ਪਾਈ, ਗਾਵੋ ਪਾਈ, ਗਾਵੋ ਪਾਈ, ਗੁਰਬਾਣੀ ਗਾਵੋ ਪਾਈ, ਗੁਰਬਾਣੀ ਰੇ ਗ ਰੇ ਸਾ ਰੇ ਮ ਗ ਰੇ, ਗੁਰਬਾਣੀ ਗਾਵੋ ਪਾਈ, ਗੁਰਬਾਣੀ ਗਾਵੋ ਪਾਈ, ਗਾਵੋ ਪਾਈ, ਗਾਵੋ ਪਾਈ, ਗੁਰਬਾਣੀ ਗਾਵੋ ਪਾਈ। ਓ ਸਫਲ ਸਦਾ ਸੁਖਦਾਈ, ਓ ਸਫਲ ਸਦਾ ਦਾਈ। ਓ ਸਫਲ, ਓ ਸਫਲ ਸ ਓ ਸਫਲ, ਓ ਸਫਲ ਸਦਾ ਸੁਖਦਾਈ। ਪ ਮ ਗ ਮ ਪ ਮ ਗ ਰੇ, ਓ ਸਫਲ ਸਦਾ ਸੁਖਦਾਈ। ਗਾਵੋ ਭਾਈ, ਗਾਵੋ ਭਾਈ, Gurbani gao bhai।
ਅੰਤਰਾ ਦੇਖੋ ਜੀ।
ਗੁਰ ਪੂਰੇ ਪੂਰੀ ਕੀਨੀ, ਗੁਰ ਪੂਰੇ ਧ ਪ ਮ ਪ ਨੀ ਧ। ਗੁਰ ਪੂਰੇ ਪੂਰੀ ਕੀਨੀ, ਪ ਗੁ ਗੁਰ ਪੂਰੇ ਧ ਪ ਮ ਪ ਨੀ ਧ ਪ ਧ। ਗੁਰ ਪੂਰੇ ਪੂਰੀ ਕੀਨੀ, ਗੁਰ ਪੂਰੇ ਪੂਰੀ ਕੀਨੀ, ਬਖਸ਼ ਆਪਣੀ ਕਰ ਦੀਨੀ। ਪ ਮ ਗ ਮ ਪ ਮ ਗ ਰੇ, ਬਖਸ਼ ਆਪਣੀ ਕਰ ਦੀਨੀ, ਬਖਸ਼ ਆਪਣੀ ਕਰ ਦੀਨੀ। ਗਾਵੋ ਭਾਈ, ਗਾਵੋ ਭਾਈ, Gurbani gao bhai, Gurbani gao bhai।
Waheguru. ਸਾਧ ਸੰਗਤ ਜੀ, ਇਸ ਤਰ੍ਹਾਂ ਹੀ ਆਪ ਜੀ ਨੇ ਸਾਰੇ ਅੰਤਰੇ ਕੱਢ ਲੈਣੇ ਨੇ ਜੀ। ਵਾਹਿਗੁਰੂ ਮਿਹਰ ਕਰੇ।